ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਮੁੱਦੇ ਦੇ ਉੱਤੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ। ਉਹ ਮੁੱਦਾ ਹੈ ਜਿਹੜੀ ਪਟਿਆਲਾ ਪੁਲਿਸ ਦੇ SSP Varun Sharma ji ਤੇ ਪਟਿਆਲਾ ਪੁਲਿਸ ਦੀ ਇੱਕ ਵਾਇਰਲ ਆਡੀਓ ਦਾ, ਜਿੱਥੇ ਸਪਸ਼ਟ ਦਿਸ਼ਾ ਨਿਰਦੇਸ਼ ਪਟਿਆਲੇ ਦੇ SSP Varun Sharma ji ਦੇ ਰਹੇ ਨੇ ਕਿ ਵਿਰੋਧੀ ਉਮੀਦਵਾਰਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਾ ਪਹੁੰਚਣ ਦਿਓ, ਉਹਨਾਂ ਨੂੰ ਉਹਦੇ ਘਰਾਂ ਤੋਂ ਚੱਕ ਲਓ, ਰਸਤੇ ਦੇ ਵਿੱਚ ਚੱਕ ਲਓ। ਔਰ ਇਸ ਹੱਦ ਤੱਕ ਉਸ ਆਡੀਓ ਦੇ ਵਿੱਚ ਇਨਸਟਰਕਸ਼ਨ ਦਿੱਤੀ ਗਈ ਕਿ ਮੇਰੀ ਆਬਜ਼ਰਵਰ ਸਾਹਿਬਾਨਾਂ ਦੇ ਨਾਲ ਮੀਟਿੰਗ ਹੋ ਗਈ ਹੈ, ਜਿਹੜੇ ਆਬਜ਼ਰਵਰ ਹੈ, ਦੋ ਆਬਜ਼ਰਵਰਾਂ ਦਾ ਨਾਂ ਉਸ ਆਡੀਓ ਕਾਲ ਦੇ ਵਿੱਚ ਲਿਆ ਗਿਆ, ਇੱਕ ਕੌਸਤਬ ਸ਼ਰਮਾ IPS ਜੀ ਦਾ, ਇੱਕ ਪ੍ਰੀਤੀ ਯਾਦਵ ਜੀ ਦਾ। ਕਹਿੰਦੇ ਜੀ ਆਬਜ਼ਰਵਰ ਵੀ ਇਹ ਸਮਝਦੇ ਨੇ ਕਿ ਸਰਕਾਰ ਨੇ ਧੱਕਾ ਕਰਨਾ ਹੈ, ਪਰ ਧੱਕਾ ਨੋਮੀਨੇਸ਼ਨ ਸੈਂਟਰਾਂ ਦੇ ਅੰਦਰ ਨਾ ਹੋਵੇ, ਜਿੱਦਾਂ ਪੰਚਾਇਤੀ ਚੋਣਾਂ ਦੇ ਵਿੱਚ ਹੋਇਆ ਸੀ, ਵੀਡੀਓ ਨਹੀਂ ਬਣਨੀ ਚਾਹੀਦੀ, ਸੋ ਬਾਹਰੋਂ ਬਾਹਰ ਕਰੋ। ਜਿਹੜੇ ਲੋਕਲ ਆਮ ਆਦਮੀ ਪਾਰਟੀ ਦੇ ਲੀਡਰ ਤੇ MLA ਨੇ ਉਹਨਾਂ ਨੂੰ ਸੈਟੀਸਫਾਈ ਕਰੋ, ਤੇ ਜਿਹੜੇ ਅੱਗੋਂ SHO ਨੇ, DSP ਨੇ, ਉਹ SSP ਸਾਹਿਬ ਨੂੰ ਉਸ ਆਡੀਓ 'ਚ ਵਿਸ਼ਵਾਸ ਦਿਵਾ ਰਹੇ ਨੇ ਕਿ ਜੀ ਅਸੀਂ ਪੋਲੀਟੀਕਲ ਡਾਇਰੈਕਸ਼ਨਾਂ ਲੈ ਕੇ ਚੱਲ ਰਹੇ ਹਾਂ। ਤੇ SSP ਸਾਹਿਬ ਇਸ ਹੱਦ ਤੱਕ ਗਏ ਕਿ ਆਪਣੇ ਅਫਸਰਾਂ ਨੂੰ ਹੱਲਾਸ਼ੇਰੀ ਦਿੱਤੀ ਕਿ ਜੋ ਮਰਜ਼ੀ ਕਰਕੇ ਆ ਜਾਓ, ਜੇ ਕੋਈ ਸ਼ਿਕਾਇਤ ਵੀ ਆਊਗੀ ਤਾਂ ਮੈਂ ਬੈਠਾ, ਮੈਂ ਪੋਜ਼ਿਟਿਵ ਰਿਪੋਰਟ ਬਣਾ ਦੂੰਗਾ। ਉਸ ਆਡੀਓ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਔਰ ਖਾਸ ਕਰਕੇ ਮੈਂ, ਕਿਉਂਕਿ ਮੈਂ ਲੀਗਲ ਸੈੱਲ ਦਾ ਪ੍ਰਧਾਨ ਹਾਂ, ਅਸੀਂ 4 ਤਰੀਕ ਨੂੰ ਸਵੇਰੇ ਇੱਕ ਜਿਹੜੀ ਕੰਪਲੇਂਟ ਹੈ ਉਹ ਸੂਬਾ ਇਲੈਕਸ਼ਨ ਕਮਿਸ਼ਨਰ ਰਾਜ ਕਮਲ ਚੌਧਰੀ ਸਾਹਿਬ ਨੂੰ ਦਿੱਤੀ ਕਿ ਜੀ ਇਹ ਇੱਕ ਵਾਇਰਲ ਆਡੀਓ ਹੈ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਜ਼ਿੰਮੇਵਾਰ ਪੰਜਾਬੀ ਹੋਣ ਦੇ ਨਾਤੇ ਉਹ ਟਵੀਟ ਕੀਤੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਦੇਖਣ ਕਿ ਕਿਸ ਤਰੀਕੇ ਪੁਲਿਸ ਦਾ ਜਿਹੜਾ ਸਿਆਸੀਕਰਨ ਹੈ ਉਹ ਆਮ ਆਦਮੀ ਪਾਰਟੀ ਨੇ ਕੀਤਾ। ਰਾਜ ਕਮਲ ਚੌਧਰੀ ਸਾਹਿਬ ਨੂੰ ਕੰਪਲੇਂਟ ਦੇਣ ਤੋਂ ਬਾਅਦ ਇੱਕ PIL ਜਿਹੜੀ ਕਿ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਚੱਲ ਰਹੀ ਹੈ, CWP PIL 358 2025 ਦੀ, ਉਹਦੀ ਮੈਂਸ਼ਨਿੰਗ ਸਵੇਰੇ ਚੀਫ ਜਸਟਿਸ ਸਾਹਿਬ ਦੇ ਬੈਂਚ ਤੇ ਅਸੀਂ ਕੀਤੀ ਅਕਾਲੀ ਦਲ ਵੱਲੋਂ, ਤੇ ਚੀਫ ਜਸਟਿਸ ਦੇ ਬੈਂਚ ਨੇ ਉਹ ਸੁਣਵਾਈ ਲਈ ਲਾਈ ਸੇਮ ਡੇ। ਹੁਣ ਜਦੋਂ ਇੱਕ ਕੰਪਲੇਂਟ ਚਲੀ ਗਈ ਰਾਜਕਮਲ ਚੌਧਰੀ ਸਾਹਿਬ ਕੋਲੇ, ਇੱਕ PIL file ਹੋ ਗਈ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਤਾਂ ਇੱਕਦਮ ਪਟਿਆਲਾ ਦੀ ਪੁਲਿਸ ਹਰਕਤ ਦੇ ਵਿੱਚ ਆਈ ਤੇ DIG ਸਾਹਿਬ ਜਿਹੜੇ ਪਟਿਆਲਾ ਦੇ ਨੇ, ਇਹਨਾਂ ਨੇ ਇੱਕ ਚਿੱਠੀ ਲਿਖੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ। ਉਹ ਚਿੱਠੀ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰੂੰਗਾ, ਜਿੱਥੇ ਉਹ DIG ਸਾਹਿਬ ਕਹਿੰਦੇ ਨੇ, ਕਹਿੰਦੇ ਜੀ ਕਿ ਇਹ ਇੱਕ AI video ਹੈ, AI content ਹੈ, ਜਿਹਦੇ ਬਾਬਤ ਪਟਿਆਲਾ ਪੁਲਿਸ ਨੇ FIR ਦਰਜ ਕਰ ਲਈ ਹੈ ਤੇ ਹੁਣ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਮੈਂ ਪਹਿਲੀ ਗੱਲ ਪਟਿਆਲਾ ਦੇ DIG ਸਾਹਿਬ ਨੂੰ ਇਹ ਸਵਾਲ ਕਰਦਾ, ਆ ਚਿੱਠੀ ਨੰਬਰ ਹੈ, ਇਹਦਾ ਨੰਬਰ ਹੈ ਜੀ 42236। ਇਹ 4/12/2025 ਨੂੰ ਇਹ DIG Patiala ਲਿਖਦੇ ਨੇ।
ਹੁਣ ਡੀਆਈਜੀ ਪਟਿਆਲਾ ਇਹ ਦੱਸਣ ਦੀ ਖੇਚਲ ਕਰਨ ਕਿ 1.5 ਘੰਟੇ ਦੇ ਵਿੱਚ ਕਿਹੜੀ ਇਨਵੈਸਟੀਗੇਸ਼ਨ ਹੋਈ, ਕਿਹੜੀ ਲੈਬੋਰਟਰੀ ਨੇ ਇਹ ਸਰਟੀਫਿਕੇਟ ਦਿੱਤਾ ਕਿ AI video ਹੈ, ਜਿਹਨੂੰ ਡਿਕਲੇਅਰ ਕਰਕੇ ਇੱਕ FIR number 52 4/12/2025 under section 319, 336, 356, 66D of the IT Act ਇਹ ਪਟਿਆਲਾ ਪੁਲਿਸ ਨੇ ਦਰਜ ਕਰ ਲਈ ਹੈ। ਔਰ ਉਰੀ ਬਸ ਨਹੀਂ, ਇਸ ਤੋਂ ਬਾਅਦ ਲਗਾਤਾਰ ਪਟਿਆਲਾ ਦੀ ਪੁਲਿਸ ਨੇ 94 BNS ਦੇ ਨੋਟਿਸ ਕੱਢਣੇ ਸ਼ੁਰੂ ਕਰਤੇ। ਕਿਹਨੂੰ ਕੱਢੇ? ਜਿਹੜੇ ਪੱਤਰਕਾਰਾਂ ਨੇ ਵੀਡੀਓ ਸ਼ੇਅਰ ਕੀਤੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੇ ਵੀਡੀਓ ਸ਼ੇਅਰ ਕੀਤੀ। ਤੇ ਇੱਕ ਨੋਟਿਸ 94 BNS ਦਾ ਮੈਨੂੰ ਵੀ ਪਰਮਾਰ ਸਾਹਿਬ ਦੀ SIT ਨੇ ਭੇਜਿਆ ਕਿ ਤੁਸੀਂ ਆ ਜਿਹੜੀ ਕੰਪਲੇਂਟ ਹੈ, ਇਹ ਕੰਪਲੇਂਟ ਨੰਬਰ 253 ਜਿਹੜੀ ਸੂਬਾ ਚੋਣ ਕਮਿਸ਼ਨ ਨੂੰ ਦਿੱਤੀ ਹੈ, ਤਾਂ ਮੈਨੂੰ ਪਰਮਾਰ ਸਾਹਿਬ ਨੇ ਕਿਹਾ ਕਿ ਜੀ ਇਹਦੇ 'ਚ ਤੁਹਾਡੀ ਸਟੇਟਮੈਂਟ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਇਹ ਸੂਬਾ ਚੋਣ ਕਮਿਸ਼ਨ ਨੂੰ ਦਿੱਤੀ ਹੈ। ਮੈਂ ਪਰਮਾਰ ਸਾਹਿਬ ਕੋਲੇ ਗਿਵਨ ਟਾਈਮ ਤੇ ਪੁਲਿਸ ਹੈੱਡਕੁਆਟਰ ਦੇ ਵਿੱਚ ਪੇਸ਼ ਹੋਇਆ, ਤੁਸੀਂ ਸਾਰੇ ਜਾਣਦੇ ਹੋ। ਮੈਂ ਪਰਮਾਰ ਸਾਹਿਬ ਨੂੰ ਉੱਥੇ ਜਾ ਕੇ ਇਹ ਗੱਲ ਕਹੀ, ਮੈਂ ਕਿਹਾ, ਪਰਮਾਰ ਸਾਹਿਬ, ਇਨਵੈਸਟੀਗੇਸ਼ਨ ਦਾ ਬੇਸਿਕ ਅਸੂਲ ਕੀ ਹੈ? ਬੇਸਿਕ ਅਸੂਲ ਇਹ ਹੈ ਕਿ ਇਹ ਇੱਕ ਰਿਟਨ ਕੰਪਲੇਂਟ ਹੈ ਜਿਹਦੇ ਨਾਲ ਪੈਨ ਡਰਾਈਵ ਲੱਗੀ ਹੈ, ਜਿਸ ਪੈਨ ਡਰਾਈਵ ਦੇ ਵਿੱਚ ਉਹ ਵਾਇਰਲ ਆਡੀਓ ਕੰਟੈਂਟ ਹੈ। ਇਨਵੈਸਟੀਗੇਸ਼ਨ ਕਿੱਥੋਂ ਸ਼ੁਰੂ ਹੋਊਗੀ? ਇਨਵੈਸਟੀਗੇਸ਼ਨ ਸ਼ੁਰੂ ਹੋਊਗੀ ਪਟਿਆਲਾ ਪੁਲਿਸ ਦੇ ਸਾਰੇ ਮੋਬਾਈਲ ਫੋਨ ਕਬਜ਼ੇ 'ਚ ਲੈ ਕੇ, ਪਟਿਆਲਾ ਦੇ SSP ਦਾ ਮੋਬਾਈਲ ਫੋਨ ਕਬਜ਼ੇ 'ਚ ਲੈ ਕੇ, ਉਹਨਾਂ ਦੀ ਟਾਵਰ ਲੋਕੇਸ਼ਨਸ ਕਢਾ ਕੇ, ਉਹਨਾਂ ਦੀਆਂ ਕਾਲ ਰਿਕਾਰਡਿੰਗ ਡਿਟੇਲਸ ਲੈ ਕੇ, ਜਿਹਨੂੰ CDR ਕਹਿੰਦੇ ਆ। ਇਹੀ ਇਨਵੈਸਟੀਗੇਸ਼ਨ ਦਾ ਬੇਸਿਕ ਅਸੂਲ ਹੈ। ਉੱਥੋਂ ਹੀ ਪਤਾ ਲੱਗੂਗਾ ਨਾ। ਓਰੀਜਨਲ ਕੰਟੈਂਟ ਕੋਈ ਸਾਡੇ ਕੋਲ ਤਾਂ ਹੈ ਨਹੀਂ, ਓਰੀਜਨਲ ਕੰਟੈਂਟ ਤਾਂ ਵਾਇਰਲ ਹੈ। ਜੇ ਕਿਸੇ ਕੋਲੇ ਕੋਈ ਓਰੀਜਨਲ ਕੰਟੈਂਟ ਹੈ, ਉਹ ਹੈ ਪਟਿਆਲਾ ਦੀ ਪੁਲਿਸ, ਉਹ ਅਫਸਰ ਜਿਨ੍ਹਾਂ ਨੇ ਉਹ ਆਡੀਓ ਕਾਲ ਕੀਤੀ ਹੈ। ਉਹਨਾਂ ਦੇ ਫੋਨ ਹਲੇ ਤੱਕ ਕਿਸੇ ਇਨਵੈਸਟੀਗੇਸ਼ਨ 'ਚ ਕਬਜ਼ੇ 'ਚ ਨਹੀਂ ਲਏ। ਇਨਵੈਸਟੀਗੇਸ਼ਨ ਟੋਟਲ ਇੱਕ ਪਾਸੜ ਚੱਲ ਰਹੀ ਹੈ, ਜਿਹਦਾ ਇੱਕੋ ਇੱਕ ਮਕਸਦ ਹੈ ਕਿ ਜੀ ਇਹ AI video ਹੈ, ਇਹ AI video ਜਿਹੜਾ ਸ਼ੇਅਰ ਕਰੂਗਾ ਉਹ ਮੁਲਜ਼ਮ ਹੈ। ਇਹੀ ਇਨਵੈਸਟੀਗੇਸ਼ਨ ਪੰਜਾਬ ਦੀ ਪੁਲਿਸ ਕਰ ਰਹੀ ਸੀ। ਇਸ ਤੋਂ ਬਾਅਦ ਇਹ ਕੇਸ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਲਈ ਹੈ ਔਰ ਕੋਰਟ ਨੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸੈਕਸ਼ਨ 243 ਦੇ ਵਿੱਚ ਜਦੋਂ ਇਲੈਕਸ਼ਨ ਪ੍ਰੋਸੈਸ ਔਨ ਹੁੰਦਾ ਹੈ, ਉਦੋਂ ਕੋਈ ਵੀ ਕੋਰਟ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇੰਟਰਫੀਅਰ ਨਹੀਂ ਕਰਦੇ। ਇਲੈਕਸ਼ਨ ਕਮਿਸ਼ਨ ਦਾ ਡੋਮੇਨ ਹੈ, ਇਲੈਕਸ਼ਨ ਕਮਿਸ਼ਨ ਇੰਚਾਰਜ ਹੈ। ਇਸ ਸਮੇਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਤੇ ਉਹਦੇ ਇੰਚਾਰਜ ਰਾਜਕਮਲ ਚੌਧਰੀ ਸਾਹਿਬ ਹੈ। ਸਾਰਾ ਪ੍ਰਸ਼ਾਸਨ ਰਾਜਕਮਲ ਚੌਧਰੀ ਸਾਹਿਬ ਨੂੰ ਜਵਾਬਦੇਹ ਹੈ।
ਪਰ ਮੈਨੂੰ ਅੱਜ ਇਹ ਲੱਗਦਾ ਕਿ ਜਿਹੜਾ ਹਾਈ ਕੋਰਟ ਦਾ ਆਰਡਰ ਆਇਆ, ਕਿਉਂਕਿ ਰਾਜ ਕਮਲ ਚੌਧਰੀ ਸਾਹਿਬ ਨੇ ਜਵਾਬ ਦੇਣਾ ਸੀ ਕੋਰਟ ਦੇ ਵਿੱਚ ਆਖਰੀ ਤਰੀਕ ਤੇ। ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਕੀ ਸਪੈਸੀਫਿਕ ਸਟੈਂਡ ਹੈ। ਦੇਖੋ, ਸੂਬੇ ਦੇ ਵਿੱਚ ਇੱਕ ਆਡੀਓ ਕਾਲ ਵਾਇਰਲ ਹੋ ਜਾਂਦੀ ਹੈ, ਜਿਹੜੀ ਕਿ ਪ੍ਰੀਜ਼ਿਊਮਡ ਟੂ ਬੀ ਇੱਕ SSP ਦੀ ਹੈ ਤੇ ਲੋਕਲ ਪੁਲਿਸ ਪ੍ਰਸ਼ਾਸਨ ਦੀ ਹੈ, ਜਿਹਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਹੈ। ਸ਼ਿਕਾਇਤ ਨੰਬਰ ਉਹਦਾ 253 ਹੈ ਤੇ ਕੋਰਟ ਨੂੰ ਆ ਕੇ ਰਾਜਕਮਲ ਚੌਧਰੀ ਸਾਹਿਬ ਨੇ ਦੱਸਣਾ ਸੀ ਕਿ ਇਹਦੇ 'ਚ ਹੁਣ ਤੱਕ ਕੀ ਕੀਤਾ ਗਿਆ। ਪਰ ਜਦੋਂ ਕੱਲ ਇਸ ਕੋਰਟ ਦੀ ਹੀਅਰਿੰਗ ਦੁਬਾਰਾ ਰਿਜ਼ਿਊਮ ਹੋਈ, ਜਿਹਦੇ 'ਚ ਇਹ ਆਰਡਰ ਆਇਆ, ਜਿਹਦੇ ਬਾਰੇ ਆਪਾਂ ਗੱਲ ਕਰਾਂਗੇ, ਕੋਰਟ ਦੀ ਹੀਅਰਿੰਗ ਦੇ ਵਿੱਚ ਰਾਜਕਮਲ ਚੌਧਰੀ ਸਾਹਿਬ ਨੇ ਜਿਹੜਾ ਇੱਕ ਐਫੀਡੇਵਿਟ ਇਹਨਾਂ ਦੇ ਵਕੀਲ ਸਾਹਿਬ ਨੇ ਆ ਕੇ ਫਾਈਲ ਕੀਤਾ, ਉਹਨਾਂ ਨੇ ਇਹ ਗੱਲ ਕਹੀ ਕਿ ਜੀ ਪਟਿਆਲਾ ਦੀ ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਅਸੀਂ 6 ਬੰਦਿਆਂ ਨੂੰ ਸਮਨ ਕੱਢੇ ਨੇ। ਉਹ 6 ਬੰਦੇ, ਉਹਨਾਂ ਚੋਂ ਇੱਕ ਐਡਵੋਕੇਟ ਅਰਸ਼ਦੀਪ ਕਲੇਰ, ਜਿਹੜੇ ਸਾਡੇ ਕੋਲ ਇੱਕ ਵਾਰੀ ਅਪੀਅਰ ਹੋਏ ਨੇ, ਦੁਬਾਰਾ ਆਏ ਨਹੀਂ, ਬਾਕੀ ਅੱਗੇ ਨਹੀਂ ਆ ਰਹੇ। ਇਹ ਓਰੀਜਨਲ ਕੰਟੈਂਟ ਹੈ, ਜਦਕਿ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ ਓਰੀਜਨਲ ਕੰਟੈਂਟ ਜਾਂ ਓਰੀਜਨ ਦੀ ਤਾਂ ਬਾਅਦ ਦੇ ਵਿੱਚ ਲੋੜ ਹੈ, ਤੁਸੀਂ ਪਹਿਲਾਂ ਜਿਹੜਾ ਕੰਟੈਂਟ ਸੋਸ਼ਲ ਮੀਡੀਆ ਤੇ ਉਹਦੀ ਤਾਂ ਜਾਂਚ ਕਰਾਓ। ਪਹਿਲਾਂ ਤਾਂ ਇਹ ਅਸਰਟਨ ਕਰਾਓ ਕਿ ਉਹਦੇ 'ਚ ਕੋਈ ਕਟਿੰਗ ਤਾਂ ਨਹੀਂ, ਕੋਈ ਓਮਿਸ਼ਨ ਤਾਂ ਨਹੀਂ, ਕੋਈ ਵੌਇਸ ਦੀ ਐਡਿੰਗ ਤਾਂ ਨਹੀਂ, ਉਹ ਤਾਂ ਹੋ ਸਕਦੀ ਹੈ। ਪਰ ਐਸੀ ਕੋਈ ਜਾਂਚ ਨਹੀਂ ਕੀਤੀ ਗਈ। ਸਿਰਫ ਇੱਕ ਗੱਲ ਕੋਰਟ ਨੂੰ ਦੱਸੀ ਗਈ ਕਿ ਜੀ ਜਿਹੜੇ ਪਟਿਆਲਾ ਦੇ SSP ਹੈ, ਉਹ ਛੁੱਟੀ ਤੇ ਚਲੇ ਗਏ। ਮਤਲਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ, ਚੋਣ ਕਮਿਸ਼ਨ ਨੇ ਕੋਈ ਡਾਇਰੈਕਸ਼ਨ ਨਹੀਂ ਪਾਸ ਕੀਤੀ, ਪਰ ਪਟਿਆਲਾ ਦੇ SSP ਇਹ ਤੋਂ ਬਾਅਦ ਇਹ ਕਿਉਂਕਿ ਆਡੀਓ ਦਾ ਹੁਣ ਇਸ਼ੂ ਵੱਡਾ ਬਣ ਗਿਆ, ਪਟਿਆਲਾ ਦੇ SSP ਛੁੱਟੀ ਤੇ ਚਲੇ ਗਏ। ਫਿਰ ਸਟੇਟ ਨੇ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ। ਐਡਵੋਕੇਟ ਜਨਰਲ ਕਹਿੰਦੇ ਜੀ ਇਹ ਤਾਂ ਬਿਲਕੁਲ ਹੀ ਸਿਆਸੀਕਰਨ ਹੈ ਜੀ, ਇਹ ਤਾਂ ਸਿਆਸੀ ਪਾਰਟੀ ਹੈ, ਇਹਨੂੰ ਤਾਂ PIL ਪਾਉਣ ਦਾ ਹੱਕ ਹੀ ਹੈ ਨਹੀਂ। ਤਾਂ ਉੱਥੇ ਕੋਰਟ ਨੇ ਮੇਨਟੇਨੇਬਿਲਿਟੀ ਤੇ ਸਟੇਟ ਨੂੰ ਕਿਹਾ ਕਿ ਉਹ ਅਸੀਂ ਦੇਖਣਾ, ਇਹ ਕੋਰਟ ਦਾ ਡੋਮੇਨ ਹੈ ਕਿ ਮੇਨਟੇਨੇਬਿਲਿਟੀ ਦੇ ਉੱਤੇ ਕੋਰਟ ਨੇ ਇਹਦੇ ਤੇ ਫੈਸਲਾ ਲੈਣਾ। ਸੋ ਹੁਣ ਕੋਰਟ ਦਾ ਜਿਹੜਾ ਡਿਟੇਲਡ ਆਰਡਰ ਹੈ, ਇਹ ਸਾਰੇ ਕਾਸੇ ਦੇ ਵਿੱਚ ਅੱਜ ਸਾਹਮਣੇ ਆਇਆ, ਕਿਉਂਕਿ ਕੱਲ ਦੀ ਹੀਅਰਿੰਗ ਤੋਂ ਬਾਅਦ ਇੱਕ ਗੱਲ ਸਪਸ਼ਟ ਹੋ ਗਈ ਸੀ ਕਿ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਨੇ, ਉਹ ਫੇਲ ਹੋਏ ਨੇ ਆਪਣੀ ਡਿਊਟੀ ਨੂੰ ਡਿਸਚਾਰਜ ਕਰਨ ਦੇ ਵਿੱਚ। ਕੋਰਟ ਨੇ ਕੱਲ ਵੀ ਜਦੋਂ ਇਹ ਆਰਡਰ ਹਲੇ ਸੁਣਾਇਆ ਨਹੀਂ ਸੀ, ਕੋਰਟ ਨੇ ਕਲੀਅਰ ਕਰਤਾ ਸੀ ਕਿ ਇਹ ਜਿਹੜੀ ਵੀਡੀਓ ਹੈ, ਇਹਦੀ ਜਿਹੜੀ ਜਾਂਚ ਹੈ, ਇਹ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਹੈ, ਆਊਟਸਾਈਡ ਪੰਜਾਬ ਹੋਣੀ ਚਾਹੀਦੀ ਹੈ, ਉਹ ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਨਹੀਂ। ਸੋ ਅੱਜ ਦੇ ਇਸ ਆਰਡਰ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਹੈ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਇਹਦੀ ਜਾਂਚ ਨਹੀਂ ਕਰ ਸਕਦੀ। ਇਹਦੀ ਜਾਂਚ ਉਹੀ ਏਜੰਸੀ ਕਰੂ ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਪ੍ਰਭਾਵ ਤੋਂ ਬਾਹਰ ਹੈ, ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਜਾਂ ਪੰਜਾਬ ਪੁਲਿਸ ਦੇ ਕੰਟਰੋਲ ਦੇ ਵਿੱਚ ਨਹੀਂ। ਔਰ ਅੱਗੇ ਇਹ ਫਸਟ ਟਾਈਮ ਕੋਈ ਐਸਾ ਆਰਡਰ ਆਇਆ ਚੱਲਦੀ ਇਲੈਕਸ਼ਨ 'ਚ ਜਿੱਥੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਸਮਝਾਇਆ ਕਿ ਤੁਹਾਡੀ ਡਿਊਟੀ ਕੀ ਹੈ।
ਕੋਰਟ ਨੂੰ ਲਿਖਣਾ ਪਿਆ ਇਹਦੇ 'ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਹਾਡੀ ਡਿਊਟੀ ਹੈ ਕਿ ਤੁਸੀਂ ਇੰਪਾਰਸ਼ੀਅਲ ਦੇਖੋ, ਤੁਹਾਡੀ ਡਿਊਟੀ ਹੈ ਕਿ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਅਲਾਈਨਡ ਨਾ ਦੇਖੋ, ਔਰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਹੈ, ਇਹ ਚੀਜ਼ ਤੁਸੀਂ ਵਿਸ਼ਵਾਸ ਦਿਵਾਉਣਾ ਹੈ। ਔਰ ਇਹਦੇ ਚ ਫਰਦਰ ਕੋਰਟ ਨੇ ਇਹ ਤੱਕ ਰਿਕਾਰਡ ਕੀਤਾ, ਜਿਹੜਾ ਅੱਜ ਆਰਡਰ ਆਇਆ ਹੈ, ਕਿ ਇਹ ਸਾਰੀ ਵੀਡੀਓ ਕੋਰਟ ਨੇ ਸੁਣੀ ਹੈ, ਇਹਦੇ ਕੰਟੈਂਟਸ ਕੋਰਟ ਨੇ ਦੇਖੇ ਨੇ, ਔਰ ਜੋ ਅਫਸਰ ਦੇ ਐਲੀਗੇਸ਼ਨ ਨੇ, ਕੋਰਟ ਨੇ ਆਪਣੇ ਪੈਰਾ ਨੰਬਰ 2 ਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਉਹ ਜਿਹੜੇ ਐਲੀਗੇਸ਼ਨ ਹੈ ਉਹਨਾਂ ਨੂੰ ਨਹੀਂ ਇਸ ਆਰਡਰ 'ਚ ਇਨਕੋਰਪੋਰੇਟ ਕਰਨਾ ਚਾਹੁੰਦੇ, ਕਿਤੇ ਜਾਂਚ ਨਾ ਪ੍ਰਭਾਵਿਤ ਹੋ ਜੇ। ਇਸ ਹੱਦ ਤੱਕ ਹਾਈ ਕੋਰਟ ਨੂੰ ਜਾਣਾ ਪਿਆ। ਔਰ ਅੱਗੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਮਿਸ਼ਨ ਦੇ ਉੱਤੇ ਇਹ ਟਿੱਪਣੀ ਕੀਤੀ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪਣੇ ਆਪ ਹੀ ਐਕਸ਼ਨ ਲਓ। ਮਤਲਬ ਜੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੂੰ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਪੈ ਰਿਹਾ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪ ਹੀ ਐਕਸ਼ਨ ਲਓ, ਤਾਂ ਆਪਾਂ ਸੀਰੀਅਸਨੈਸ ਸਮਝ ਸਕਦੇ ਹਾਂ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਕਿਸ ਹੱਦ ਤੱਕ ਚਿੰਤਿਤ ਨੇ ਜੋ ਸਟੇਟ ਦੇ ਵਿੱਚ ਹੋ ਰਿਹਾ। ਔਰ ਉਸ ਤੋਂ ਅੱਗੇ ਉਹਨਾਂ ਨੇ ਪੁੱਛਿਆ ਕਿ ਹੁਣ ਤੱਕ ਇਹ 'ਚ ਇਨਸਟਰਕਸ਼ਨਸ ਕਿਉਂ ਨਹੀਂ ਦਿੱਤੀਆਂ ਗਈਆਂ? ਜਦੋਂ ਇਹ ਆਡੀਓ ਸਟੇਟ ਇਲੈਕਸ਼ਨ ਕਮਿਸ਼ਨ ਦੇ ਧਿਆਨ ਦੇ ਵਿੱਚ ਆ ਗਈ ਸੀ, ਸਟੇਟ ਇਲੈਕਸ਼ਨ ਕਮਿਸ਼ਨ ਨੇ ਤੇ ਕੀ ਕੀਤਾ? ਕੀ ਕੋਈ ਇਨਸਟਰਕਸ਼ਨ ਜਾਰੀ ਹੋਈ? ਕੀ ਕਿਸੇ ਪੁਲਿਸ ਨੂੰ, ਕਿਸੇ SHO ਨੂੰ ਕੋਈ ਐਸੀ ਇਨਸਟਰਕਸ਼ਨ ਜਾਰੀ ਹੋਈ ਕਿ ਜੋ ਕੁਝ ਇਹ ਤੁਹਾਨੂੰ ਸਰਕਾਰ ਡਿਕਟੇਟ ਦੇ ਰਹੀ ਹੈ, ਇਹਦੇ ਮੁਤਾਬਕ ਨਹੀਂ ਚੱਲਣਾ? ਸੋ ਐਸੀ ਕੋਈ ਇਨਸਟਰਕਸ਼ਨ ਉੱਥੇ ਕੋਰਟ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਪੇਸ਼ ਨਹੀਂ ਕਰ ਸਕੇ। ਸੋ ਇਹਦੇ 'ਚ ਵੀ ਇਨਕੋਰਪੋਰੇਟਡ ਹੈ। ਸੋ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੋ ਜਿਹੜੀਆਂ ਇਨਸਟਰਕਸ਼ਨਸ ਨੇ, ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਬੜੀਆਂ ਕਲੀਅਰ ਕਰਤੀਆਂ ਨੇ, ਔਰ ਮੈਂ ਚਾਹੂੰਗਾ ਕਿ ਰਾਜਕਮਲ ਚੌਧਰੀ ਸਾਹਿਬ ਇਹ ਆਰਡਰ ਨੂੰ ਪੜ੍ਹਨ ਔਰ ਇਹਦੇ ਮੁਤਾਬਕ ਜੋ ਕੋਰਟ ਚਾਹੁੰਦੀ ਹੈ ਉਹ ਕਰਨ। ਪਹਿਲੀ ਇਨਸਟਰਕਸ਼ਨ ਜੋ ਟਿੱਪਣੀ ਕੀਤੀ ਗਈ ਹੈ ਕੋਰਟ ਵੱਲੋਂ ਕਿ ਇਹ ਜਿਹੜੀ ਵੀਡੀਓ ਦੀ ਜਾਂਚ ਹੈ, ਦੇਖੋ ਪਹਿਲਾਂ ਇੱਕ ਇਸ਼ੂ ਸੀ ਕਿ CFSL ਹੋਵੇ ਜੀ, ਇਹ ਲੈਬੋਰਟਰੀ ਨੂੰ ਪੰਜਾਬ ਤੋਂ ਬਾਹਰ ਭੇਜਤਾ ਜਾਵੇ, ਪਰ ਹੁਣ ਕੋਰਟ ਨੇ ਬੜਾ ਕਲੀਅਰ ਕਰਤਾ ਹੈ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਐਸੀ ਏਜੰਸੀ ਤੋਂ ਕਰਾਈ ਜਾਏ ਜਿਹੜੀ ਪੰਜਾਬ ਸਰਕਾਰ ਦੇ ਦਾਇਰੇ ਤੋਂ ਬਾਹਰ ਹੋਵੇ, ਜਿਹਦੇ ਪੰਜਾਬ ਸਰਕਾਰ ਦਾ ਕੋਈ ਕੰਟਰੋਲ ਨਾ ਹੋਵੇ। ਸੋ ਹੁਣ ਜਿਹੜੀ ਇੱਕ ਪਰਮਾਰ ਸਾਹਿਬ ਦੀ SIT ਹੈ, ਜਿਹੜਾ ਇੱਕ ਪਰਚਾ ਦਰਜ ਕਰਕੇ DIG ਸਾਹਿਬ ਨੇ ਦੱਸਿਆ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਇਹ ਜਾਂਚ ਦਾ ਹੁਣ ਕੋਈ ਮਾਇਨਾ ਨਹੀਂ ਰਹਿ ਜਾਂਦਾ, ਜਿਹ ਚ ਪੱਤਰਕਾਰਾਂ ਨੂੰ ਸੱਦਿਆ। ਸੋ ਹੁਣ ਕੋਰਟ ਨੇ ਕਲੀਅਰ ਕਰਤਾ ਹੈ ਕਿ ਜਾਂਚ ਜਾਊਗੀ ਉਸ ਏਜੰਸੀ ਕੋਲੇ ਜਿਹੜੀ ਕਿ ਪੰਜਾਬ ਪੁਲਿਸ ਦੇ ਪ੍ਰਭਾਵ ਤੋਂ ਬਾਹਰ ਹੋਵੇ। ਸੋ ਪੰਜਾਬ ਪੁਲਿਸ, ਪਰਮਾਰ ਸਾਹਿਬ, DGP, ਇਹ ਤਾਂ ਸਾਰੇ ਹੀ ਹੁਣ ਉਹਦੇ ਪ੍ਰਭਾਵ ਦੇ ਅੰਦਰ ਹੈ ਪੰਜਾਬ ਸਰਕਾਰ ਦੇ। ਸੋ ਇਹ ਇਹਦੇ ਚ ਅੱਗੇ ਜਾਂਚ ਨਹੀਂ ਵੱਧ ਸਕਦੇ। ਦੂਜੀ ਜਿਹੜੀ ਗੱਲ ਇਸ ਆਰਡਰ ਦੇ ਵਿੱਚ ਕਹੀ ਗਈ ਹੈ, ਉਹ ਆਰਡਰ ਦੇ ਵਿੱਚ ਦੂਜੀ ਗੱਲ ਇਹ ਹੈ ਕਿ ਸਾਰੇ SHOs ਨੂੰ, ਜਿੰਨਾ ਸਟਾਫ ਇਲੈਕਸ਼ਨ ਡਿਊਟੀ 'ਚ ਇਨਵੋਲਵਡ ਹੈ, ਸਟੇਟ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਅੱਜ ਹੀ ਹਦਾਇਤਾਂ ਜਾਰੀ ਕਰਨਗੇ ਕਿ ਸਾਰੇ ਦਾ ਸਾਰਾ ਜਿਹੜਾ ਪੋਲ ਪ੍ਰੋਸੈਸ ਹੈ ਉਹ ਇੰਪਾਰਸ਼ੀਅਲ ਹੋਵੇ। ਔਰ ਕੋਰਟ ਨੇ ਕਿਹਾ ਕਿ ਹਦਾਇਤਾਂ ਤੁਹਾਨੂੰ ਕਰ ਦੇਣੀਆਂ ਚਾਹੀਦੀਆਂ ਸੀ, ਕੋਰਟ ਨੂੰ ਕਹਿਣ ਦੀ ਲੋੜ ਨਹੀਂ। ਸੋ ਸਟੇਟ ਇਲੈਕਸ਼ਨ ਕਮਿਸ਼ਨ ਹੁਣ ਬਾਉਂਡ ਹੈ ਇਸ ਹਾਈ ਕੋਰਟ ਦੇ ਆਰਡਰ ਦੇ ਨਾਲ, ਉਹ ਜਿਹੜੀ ਨਿਰਪੱਖ ਜਾਂਚ ਕਿਸੇ ਐਸੀ ਏਜੰਸੀ ਤੋਂ ਕਰਾਉਣ ਦੇ ਲਈ ਜਿਹੜੀ ਪੰਜਾਬ ਤੋਂ ਬਾਹਰਲੀ ਹੋਵੇ, ਸਾਰੇ SHOਆਂ ਨੂੰ ਦਿਸ਼ਾ ਨਿਰਦੇਸ਼ ਦੇਣ ਦੇ ਲਈ ਕਿ ਜਿਹੜਾ ਚੋਣ ਪ੍ਰੋਸੈਸ ਹੈ ਉਹ ਫ੍ਰੀ ਤੇ ਫੇਅਰ ਹੋਵੇ। ਸੋ ਇਹ ਜਿਹੜਾ ਆਰਡਰ ਹੈ, ਇਸ ਆਰਡਰ ਨੇ ਇੱਕ ਗੱਲ ਬੜੀ ਸਪਸ਼ਟ ਕਰਤੀ ਹੈ ਕਿ ਜੋ ਪੰਜਾਬ ਪੁਲਿਸ ਦਾ ਸਟੈਂਡ ਸੀ ਕਿ ਵੀਡੀਓ AI ਹੈ, ਉਹ ਖਤਮ ਹੋ ਗਿਆ। ਹਾਲੇ ਤਾਂ ਜਾਂਚ ਕਰਨੀ ਹੈ, ਹਾਲੇ ਤਾਂ ਸਟੇਟ ਤੋਂ ਬਾਹਰਲੀ ਏਜੰਸੀ ਜਾਂਚ ਕਰੂਗੀ। ਸੋ ਜਿਹੜਾ ਤੱਤ ਭੜੱਤੀ 'ਚ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ 'ਚ ਪੱਤਰਕਾਰਾਂ ਨੂੰ, ਵਕੀਲ ਸਾਹਿਬਾਨਾਂ ਨੂੰ, ਹੋਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਸੱਦਿਆ ਜਾ ਰਿਹਾ ਹੈ, ਇਹ ਪਰਚੇ ਤੇ DIG ਸਾਹਿਬ ਦੀ ਇਸ ਲੈਟਰ ਤੇ ਬਹੁਤ ਵੱਡੇ ਸਵਾਲੀਆ ਨਿਸ਼ਾਨ ਕੋਰਟ ਦੇ ਇਸ ਆਰਡਰ ਨੇ ਖੜੇ ਕਰ ਦਿੱਤੇ ਨੇ। ਸੋ ਹੁਣ ਮੈਂ ਆਸ ਕਰਦਾ, ਰਾਜਕਮਲ ਚੌਧਰੀ ਸਾਹਿਬ ਤੋਂ ਆਸ ਕਰਦਾ ਕਿ ਚੌਧਰੀ ਸਾਹਿਬ, ਜੋ ਹੋਇਆ ਚਲੋ ਮੰਨਿਆ, ਪਰ ਹੁਣ 11 ਤੋਂ ਲੈ ਕੇ, ਅੱਜ 11 ਤਰੀਕ ਹੈ, ਇਮੀਡੀਏਟਲੀ ਕੋਰਟ ਨੇ ਕਿਹਾ ਕਿ ਤੁਸੀਂ ਇਨਸਟਰਕਸ਼ਨ ਪਾਸ ਕਰਨੀਆਂ ਨੇ। ਸੋ ਇਮੀਡੀਏਟਲੀ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਓ, ਇਹ ਮਹਿਸੂਸ ਕਰਾਓ ਕਿ ਜਿਹੜੇ ਬਾਕੀ ਦੇ 4 ਦਿਨ ਰਹਿ ਗਏ, ਕਿਉਂਕਿ 14 ਨੂੰ ਵੋਟਾਂ ਨੇ, 17 ਨੂੰ ਰਿਜ਼ਲਟ ਹੈ, ਜਿਹੜੇ ਹੁਣ ਬਾਕੀ ਦੇ ਬਚੇ ਦਿਨ ਨੇ ਉਹਦੇ 'ਚ ਪੰਜਾਬ ਦੇ ਵਿੱਚ ਘੱਟੋ ਘੱਟ ਜਿੰਨੇ ਕੁ ਉਮੀਦਵਾਰ ਫਰੇ 'ਚ ਰਹਿ ਗਏ, ਕਿਉਂਕਿ ਬਾਕੀ ਤਾਂ ਕਾਗਜ਼ ਰਿਜੈਕਟ ਕਰਾਤੇ, ਬਾਕੀ ਤਾਂ ਨੋਮੀਨੇਸ਼ਨ ਕੇਂਦਰਾਂ ਤੱਕ ਪਹੁੰਚਣ ਨਹੀਂ ਦਿੱਤੇ, ਚਲੋ ਉਹਦੇ ਲਈ ਅਸੀਂ ਇਲੈਕਸ਼ਨ ਪਟੀਸ਼ਨਾਂ ਪਾ ਲਾਂਗੇ, ਪਰ ਜਿੰਨੇ ਕੁ ਵੀ ਉਮੀਦਵਾਰ ਬਚੇ ਨੇ, ਘੱਟੋ ਘੱਟ ਸਟੇਟ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਤੇ ਇੱਕ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਕਰਾਵੇ। ਔਰ ਦੂਸਰੀ ਗੱਲ ਮੈਂ ਫੇਰ ਰਿਪੀਟ ਕਰ ਦਿੰਨਾ ਕਿ ਜਾਂਚ ਜਾਂਚ ਵਾਂਗੂ ਹੋਵੇ। ਕਿਉਂ ਨਹੀਂ ਹਲੇ ਤੱਕ ਇਹ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਨੇ, ਜਿਹੜੇ ਪੰਜਾਬ ਪੁਲਿਸ ਦੇ ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਹੈ, ਉਹਨਾਂ ਦੇ ਮੋਬਾਈਲ ਕਬਜ਼ੇ 'ਚ ਲਏ ਗਏ? ਕਿਉਂ ਨਹੀਂ ਉਹਨਾਂ ਦੇ ਵੌਇਸ ਸੈਂਪਲ ਹੋਈ? ਕਿਉਂ ਨਹੀਂ ਉਹਨਾਂ ਦੀ ਕਾਲ ਡਿਟੇਲ ਰਿਕਾਰਡਸ ਲਈਆਂ? ਸੋ ਇਹ ਸਾਰਾ ਕੁਝ ਜਿਹੜਾ ਹੁਣ ਹੈਗਾ, ਇਹ ਹੁਣ ਜਾਂਚ ਦੇ ਦਾਇਰੇ 'ਚ ਆਵੇ ਤੇ ਇੰਡੀਪੈਂਡੈਂਟ ਏਜੰਸੀ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਫਟਾ ਤੋਂ ਪਹਿਲਾਂ ਤੋਂ ਵੀ ਪਹਿਲਾਂ ਇਹ ਜਾਂਚ ਭੇਜੀ ਜਾਵੇ, ਕਿਉਂਕਿ ਹੁਣ ਇਹ ਗੱਲ ਚੋਣ ਕਮਿਸ਼ਨ ਦੇ ਉੱਤੇ ਹੈ। ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਡਾਇਰੈਕਸ਼ਨ ਜਾਰੀ ਕਰਨੀ ਹੈ, ਉਹ ਡਾਇਰੈਕਸ਼ਨ ਜਾਣੀ ਹੈ ਹੋਮ ਸੈਕਟਰੀ ਨੂੰ ਔਰ ਹੋਮ ਸੈਕਟਰੀ ਨੇ ਇਹ ਜਿਹੜੀ ਜਾਂਚ ਹੈ ਇਹ ਹੁਣ ਸਟੇਟ ਤੋਂ ਬਾਹਰ ਭੇਜਣੀ ਹੈ। ਸੋ ਇਹੀ ਜਿਹੜਾ ਹਾਈ ਕੋਰਟ ਦਾ ਆਰਡਰ ਹੈ, ਇਹਦਾ ਬੇਸਿਕ ਜੇ ਤੁਸੀਂ ਬਾਟਮ ਲਾਈਨ ਲਓਗੇ ਤਾਂ ਇਹੀ ਹੈ। ਤਾਂ ਅੱਜ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ, ਜਿਸ ਤਰੀਕੇ ਦੀ ਧੱਕੇਸ਼ਾਹੀ ਅਸੀਂ ਅਲੈਜ ਕੀਤੀ, ਉਹਨੂੰ ਕੋਰਟ ਨੇ, ਚੀਫ ਜਸਟਿਸ ਸਾਹਿਬ ਦੇ ਆਰਡਰ ਨੇ ਉਹਦੇ ਤੇ ਮੋਹਰ ਲਾਈ।
ਕਲੇਰ ਸਾਹਿਬ, do you believe Rajkamal Chaudhary?
ਦੇਖੋ ਮੈਂ
Or do you have confidence?
ਦੇਖੋ, ਜਿਸ ਤਰੀਕੇ ਦਾ ਐਕਟ ਐਂਡ ਕੰਡਕਟ ਰਾਜਕਮਲ ਚੌਧਰੀ ਸਾਹਿਬ ਦਾ ਰਿਹਾ, ਉੱਥੇ ਵਿਸ਼ਵਾਸ ਕਰਨਾ ਔਖਾ। ਪਰ ਮੈਂ ਅੱਜ ਵੀ ਇਹ ਸਮਝਦਾ ਕਿ ਅਗਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਹੀ ਕਮੈਂਟ ਕਰਤਾ, ਅਗਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਇਹ ਲਿਖਣਾ ਪੈ ਗਿਆ, ਤਾਂ ਮੈਂ ਇੱਕ ਵਾਰੀ ਜ਼ਰੂਰ ਪੜ੍ਹ ਕੇ ਸੁਣਾਉਣਾ ਤੁਹਾਨੂੰ ਕਿ ਜੋ ਕੋਰਟ ਲਿਖ ਰਹੀ ਹੈ। ਇਹ ਮੈਨੂੰ ਨਹੀਂ ਕਿਹਾ ਕੋਰਟ ਨੇ, ਇਹ ਰਾਜਕਮਲ ਚੌਧਰੀ ਸਾਹਿਬ ਨੂੰ ਕਿਹਾ। ਸੋ ਉਹਨਾਂ ਦੀ ਕ੍ਰੈਡੀਬਿਲਟੀ ਤੇ ਕੀ ਲਿਖਿਆ ਜਾ ਰਿਹਾ? However, this court would like to view the entire situation from a different angle. The State Election Commission is entrusted with the conduct of panchayat elections under section 243K of the Constitution and thus is expected to be non-aligned while discharging its duties, including that conducting and supervising and concluding the panchayat election process. In this process, conduct of the commission ought not to give an impression that it is favoring any person or political party. It is expected of the State Election Commission to conduct itself without partiality. The actions of the commission ought not only be actually impartial to all, but also appear to be impartial. ਇਹ ਤੋਂ ਸਖਤ ਟਿੱਪਣੀ ਮੈਨੂੰ ਨਹੀਂ ਲੱਗਦਾ ਕੋਰਟ ਕਰ ਸਕਦੇ। ਔਰ ਦੂਸਰੀ ਜਿਹੜੀ 3.2 ਹੈ, ਜਿਹੜੀ ਸਭ ਤੋਂ ਮੇਨ ਹੈ ਇਸ ਕੇਸ ਦੀ, ਉਹ ਹੈ ਕਿ in view of the above, it would have been appreciated that on the receipt of a complaint from any quarter, the commission ought to have rise to the occasion and nipped even an apprehension of favorism or nepotism in the bud. As such, it would have been better if the commission would have handed over the verification of the material presented by the complainant in shape of audio video recording to a neutral agency not under the control and supervision of the state of Punjab.
Right, this is the High Court order. I am asking you, do you believe him?
ਦੇਖੋ, ਜੋ ਉਹਨਾਂ ਦਾ ਅੱਜ ਤੱਕ ਦਾ ਕੰਡਕਟ ਹੈ ਜੀ, ਉਹ ਤੋਂ ਤਾਂ ਲੱਗਦਾ ਨਹੀਂ, ਪਰ ਇਸ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਕੋਈ ਚਮਤਕਾਰ ਹੋ ਜੇ ਤਾਂ ਮੈਂ ਤਾਂ ਅੱਜ ਵੀ ਰਾਜਕਮਲ ਚੌਧਰੀ ਸਾਹਿਬ ਨੂੰ ਕਹਿਣਾ ਕਿ ਤੁਹਾਡੇ ਇੰਸਟੀਟਿਊਸ਼ਨ ਦੇ ਵਿੱਚ ਵਿਸ਼ਵਾਸ ਖਤਮ ਹੋ ਰਿਹਾ। ਜਿਸ ਤਰੀਕੇ ਦੇ ਨਾਲ ਕਾਗਜ਼ ਪਾੜੇ ਗਏ, ਜਿਸ ਤਰੀਕੇ ਦੇ ਨਾਲ ਸ਼ਰੇਆਮ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਘਰੋਂ ਚੱਕਣ ਦੀਆਂ ਪੁਲਿਸ ਵਿਉਂਤਬੰਦੀਆਂ ਕਰ ਰਹੀ ਹੈ, ਤੇ ਤੁਸੀਂ ਕੋਈ ਐਕਸ਼ਨ ਨਾ ਲਓ ਤਾਂ ਫਿਰ ਵਿਸ਼ਵਾਸ ਨਹੀਂ ਰਹਿੰਦਾ।
ਕਲੇਰ ਸਾਹਿਬ, ਜਿਹੜੇ ਸੋਰਸ ਤੋਂ ਆਈ ਹੈ ਵੀਡੀਓ, ਉਹਨੂੰ ਪੜਤਾਲਿਆ ਨਹੀਂ ਗਿਆ ਹਜੇ ਤੱਕ।
ਸਭ ਤੋਂ ਬੈਸਟ ਸੋਰਸ ਕੀ ਹੈ ਜੀ? ਇਹ ਕੋਰਟ ਦੇ ਵਿੱਚ ਵੀ ਕੁਐਸਚਨ ਉੱਠਿਆ ਜਦੋਂ ਸਟੇਟ ਗਵਰਨਮੈਂਟ ਨੇ ਇਹ ਗੱਲ ਕਹੀ ਕਿ ਜੀ ਅਰਸ਼ਦੀਪ ਕਲੇਰ ਨੇ ਸਾਨੂੰ ਓਰੀਜਨਲ ਡਿਵਾਈਸ ਨਹੀਂ ਦਿੱਤੀ। ਮੈਂ ਕੋਰਟ ਦੇ ਵਿੱਚ ਇੱਕ ਪਟੀਸ਼ਨਰ ਹਾਂ, ਮੈਂ ਡਾਕਟਰ ਦਲਜੀਤ ਚੀਮਾ ਪਟੀਸ਼ਨਰ ਨੇ, ਮੈਂ ਡਾਕਟਰ ਦਲਜੀਤ ਚੀਮਾ ਦਾ ਵਕੀਲ ਹਾਂ। ਜੋ ਮੇਰੇ ਕੋਲੇ ਬੈਸਟ ਮਟੀਰੀਅਲ ਔਨ ਰਿਕਾਰਡ ਹੈ, ਉਹ ਪੈਨ ਡਰਾਈਵ ਹੈ ਜਿਹੜੀ ਸੋਸ਼ਲ ਮੀਡੀਆ ਤੋਂ ਲਈ ਹੈ, ਸੁਖਬੀਰ ਜੀ ਦਾ ਟਵੀਟ ਹੈ।
ਜਿਹੜਾ ਮਟੀਰੀਅਲ ਅਸੀਂ ਕੋਰਟ ਨੂੰ ਦਿੱਤਾ ਹੈ, ਜਿਹਤੇ ਕੋਰਟ ਸੁਣਵਾਈ ਕਰ ਰਹੀ ਹੈ, ਤਾਂ ਪਰਮਾਰ ਸਾਹਿਬ ਹੋਣ, ਡੀਜੀਪੀ ਸਾਹਿਬ ਹੋਣ, ਹਾਈ ਕੋਰਟ ਤੋਂ ਵੱਡੇ ਤਾਂ ਹੈ ਨਹੀਂ। ਕੋਰਟ ਨੇ ਤਾਂ ਉਸ ਮਟੀਰੀਅਲ ਤੇ ਇੰਨਾ ਵੱਡਾ ਆਰਡਰ ਪਾਸ ਕਰਤਾ, ਇਹ ਸਾਨੂੰ ਕਹਿ ਰਹੇ ਨੇ ਓਰੀਜਨਲ ਦਿਓ। ਸੋ ਮੇਰੀ ਬੇਨਤੀ ਹੈ ਕਿ ਜਿਹੜੀ ਓਰੀਜਨਲ ਹੈ ਉਹ ਐਸਐਸਪੀ ਸਾਹਿਬ ਦਾ ਫੋਨ ਹੈ ਤੇ ਜਿਹੜੇ ਬਾਕੀ ਪੁਲਿਸ ਅਫਸਰ ਹੈ ਉਹਨਾਂ ਦਾ ਫੋਨ ਹੈ। ਜੇ ਓਰੀਜਨਲ ਚਾਹੀਦੀ ਹੈ ਤਾਂ ਉਹਨਾਂ ਤੋਂ ਲਓ। ਵਦਰ ਚੀਫ ਸਾਹਿਬ ਨੇ ਕਲੀਅਰ ਕਰਤਾ ਸੀ ਲਾਸਟ ਡੇਟ ਤੇ ਕਿ ਓਰੀਜਨਲ ਦੀ ਲੋੜ ਨਹੀਂ। ਜੋ ਮਟੀਰੀਅਲ ਔਨ ਰਿਕਾਰਡ ਹੈ, ਜੋ ਸੋਸ਼ਲ ਮੀਡੀਆ ਤੇ ਹੈ, ਪੰਜਾਬ ਪੁਲਿਸ ਨੇ ਹਾਲੇ ਤੱਕ ਉਹਦੀ ਜਾਂਚ ਕਿਉਂ ਨਹੀਂ ਕੀਤੀ? ਇਹ ਚੀਫ ਜਸਟਿਸ ਸਾਹਿਬ ਨੇ ਸਟੇਟ ਨੂੰ ਆਬਜ਼ਰਵੇਸ਼ਨ ਕੀਤੀ।
ਕਲੇਰ ਸਾਹਿਬ, ਦੇਖਦੇ ਕਿਵੇਂ ਹੋ? ਕਿਉਂਕਿ ਐਸਐਸਪੀ ਪਟਿਆਲਾ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਤਰਨਤਾਰਨ ਦੇ ਵਿੱਚ ਇੱਕ ਐਸਐਸਪੀ ਤੇ ਕਾਰਵਾਈ ਹੁੰਦੀ ਹੈ, ਦੂਜੇ ਐਸਐਸਪੀ ਤੇ ਵੀ ਕਾਰਵਾਈ ਹੁੰਦੀ ਹੈ, ਡੀਐਸਪੀ ਤੇ ਕਾਰਵਾਈ ਹੁੰਦੀ ਹੈ, ਪਰ ਪਟਿਆਲਾ ਐਸਐਸਪੀ ਤੇ ਕਾਰਵਾਈ ਕਿਉਂ ਨਹੀਂ?
ਨਾਲ ਹੀ ਜੁੜਦਾ ਸਵਾਲ ਹੈ ਵੀ ਉਹ ਛੁੱਟੀ ਤੇ ਵੀ ਚਲੇ ਗਏ ਨੇ, ਉਹਦਾ ਕੀ ਰੀਜ਼ਨ ਤੁਹਾਨੂੰ ਲੱਗਦਾ?
ਦੇਖੋ, ਐਸਐਸਪੀ ਪਟਿਆਲਾ ਸਾਹਿਬ ਦੀ ਛੁੱਟੀ ਬਾਰੇ ਵੀ ਕੋਰਟ ਨੇ ਕਿਹਾ, ਮਤਲਬ ਇਹ ਆ ਕੇ ਕੋਰਟ ਨੂੰ ਕਹਿ ਰਹੇ ਨੇ ਕਿ ਜੀ ਉਹ ਛੁੱਟੀ ਤੇ ਚਲੇ ਗਏ। ਕੋਰਟ ਨੇ ਕਿਹਾ ਚਲੋ ਘੱਟੋ ਘੱਟ ਇਹ ਐਪਰੀਸ਼ੀਏਟ ਕਰਦੇ ਆ ਕਿ ਉਹ ਪੋਲ ਪ੍ਰੋਸੈਸ ਤੋਂ ਹਟ ਗਏ ਨੇ, ਪਰ ਕੋਰਟ ਨੇ ਡਿਟੇਲ ਦਿੱਤੀ ਹੈ ਛੁੱਟੀ ਦੀ, ਨਹੀਂ ਕੋਰਟ ਨੂੰ ਦੇਣ ਦੀ ਲੋੜ ਨਹੀਂ ਸੀ। ਇਹਦੇ ਤੋਂ ਮੈਂ ਤੁਹਾਨੂੰ ਇੰਪੈਰੇਟਿਵ ਦੱਸੂਗਾ ਕਿ ਕੋਰਟ ਕਹਿਣਾ ਕੀ ਚਾਹ ਰਿਹਾ। At this stage, learned senior counsel for the State Election Commission Punjab has apprised this court by the letter so and so that SSP Patiala has been sanctioned casual leave for 6 days from 10/12 to 12/12, 15/12 to 17/12। ਇਹ ਕੋਰਟ ਦੇ ਵਿੱਚ ਦੱਸਿਆ। ਫਿਰ ਮੈਂ ਫੇਰ ਦੁਬਾਰਾ, ਕਿਉਂਕਿ ਮੈਂ ਕੋਰਟ ਦੇ ਵਿੱਚ ਸੀ, ਕੋਰਟ ਨੇ ਕਿਹਾ ਕਿ ਇਹਦਾ ਮਤਲਬ 14 ਤਰੀਕ ਨੂੰ ਉਹ ਡਿਊਟੀ ਤੇ ਹੈ। ਤੁਸੀਂ ਕਹਿ ਰਹੇ ਹੋ ਕਿ ਉਹ 10/12 ਤੋਂ 12/12 ਛੁੱਟੀ ਤੇ ਹੈ ਤੇ 15/12 ਤੋਂ 17/12 ਛੁੱਟੀ ਤੇ ਹੈ। ਕਾਦੇ ਲਈ? ਆਪਣੇ ਏਲਿੰਗ ਫਾਦਰ ਦੀ ਸਿਹਤ ਦਾ ਹਾਲ ਜਾਣਨ ਦੇ ਲਈ। ਤਾਂ ਫਿਰ ਬਾਅਦ ਚੋਂ ਐਡ ਅਪ ਕੀਤਾ ਗਿਆ ਕਿ ਨਹੀਂ, 13/12 ਤੇ 14/12 ਨੂੰ ਉਹਨਾਂ ਦੀ ਸਟੇਸ਼ਨ ਲੀਵ ਹੈ। ਸੋ ਇੱਕ ਗੱਲ ਬੜੀ ਸਮਝ ਆ ਰਹੀ ਹੈ ਕਿ ਆਪਣੇ ਅਫਸਰ ਨੂੰ ਬਚਾਇਆ ਜਾ ਰਿਹਾ ਹੈ ਔਰ ਕੋਰਟ ਨੇ ਤਾਂ ਹੀ ਇਹ ਗੱਲ ਕਹੀ ਸੀ ਕਿ it was further expected from the commission to have divested Shri Varun Sharma IPS SSP Patiala of election duty pending inquiry and the allegations. SSP ਜਾ ਰਹੇ ਹੈ ਕੈਜੂਅਲ ਲੀਵ ਤੇ, ਕੋਰਟ ਕਹਿ ਰਹੀ ਹੈ ਕਿ ਕਮਿਸ਼ਨ ਨੂੰ ਹੀ ਹਟਾ ਦੇਣਾ ਚਾਹੀਦਾ ਸੀ। ਸੋ ਇਹ ਤੋਂ ਸਖਤ ਟਿੱਪਣੀਆਂ ਮੈਂ ਅੱਜ ਤੱਕ ਕਿਸੇ ਆਰਡਰ 'ਚ ਨਹੀਂ ਦੇਖੀਆਂ। ਸੋ ਆਪਣੇ ਅਫਸਰ ਨੂੰ ਬਚਾਇਆ ਗਿਆ। ਜੋ ਮਨੀਸ਼ ਸਿਸੋਦੀਆ ਦਾ ਸਾਮ ਦਾਮ ਦੰਡ ਭੇਦ ਸੀ, ਉਹਦੇ ਮੁਤਾਬਕ ਅਫਸਰ ਚੱਲ ਰਹੇ ਨੇ। ਸੋ ਇਹ ਤਾਂ ਅਫਸਰ ਨੂੰ ਸ਼ਾਬਾਸ਼ੀ ਹੈ ਕਿ ਤੂੰ ਗਲਤ ਕੰਮ ਕਰਤਾ, ਕੋਈ ਗੱਲ ਨਹੀਂ, ਕੋਰਟ 'ਚ ਕੇਸ ਚੱਲ ਗਿਆ, ਤਾਂ ਤੁਸੀਂ ਕੈਜੂਅਲ ਲੀਵ ਤੇ ਅਫਸਰ ਨੂੰ ਭੇਜਿਆ। ਤਾਂ ਤਾਂ ਹੀ ਕੋਰਟ ਨੇ ਕਿਹਾ ਕਿ ਇਲੈਕਸ਼ਨ ਕਮਿਸ਼ਨ ਨੇ ਕਿਉਂ ਨਹੀਂ ਹਟਾਇਆ? ਐਸਐਸਪੀ ਗਏ ਨੇ ਛੁੱਟੀ ਤੇ, ਕੈਜੂਅਲ ਲੀਵ ਤੇ, ਆਪਣੇ ਫਾਦਰ ਨੂੰ ਦੇਖਣ ਲਈ। ਠੀਕ ਹੈ, ਜਾਣਾ ਚਾਹੀਦਾ, ਮੈਂ ਨਹੀਂ ਜਾਂਦਾ, ਪਰਸਨਲ ਲਾਈਫ ਹੈ, ਕਿਤੇ ਵੀ ਜਾਣ, ਪਰ ਇਲੈਕਸ਼ਨ ਕਮਿਸ਼ਨ ਨੂੰ ਇਹ ਸਵਾਲ ਕੋਰਟ ਨੇ ਆਰਡਰ 'ਚ ਕੀਤਾ ਕਿ ਇਲੈਕਸ਼ਨ ਕਮਿਸ਼ਨ ਨੇ ਕੀ ਕੀਤਾ? ਜਦੋਂ ਇੱਕ ਅਫਸਰ ਤੇ ਐਡੇ ਐਲੀਗੇਸ਼ਨ ਲੱਗੇ ਸੀ, ਤੁਹਾਨੂੰ ਹਟਾਉਣਾ ਚਾਹੀਦਾ ਸੀ, ਕੈਜੂਅਲ ਲੀਵ ਤੇ ਜਾਣ ਦੀ ਕੀ ਲੋੜ ਹੈ?
ਇਨਕੁਆਇਰੀ ਤੁਸੀਂ ਕਹਿ ਰਹੇ ਹੋ ਬਾਹਰਲੀ ਏਜੰਸੀ ਮਾਰਕ ਕੀਤੀ ਜਾਏਗੀ, ਕਿਹੜੀ ਏਜੰਸੀ ਹੋ ਸਕਦੀ ਹੈ? ਔਰ ਇਹ ਇਲੈਕਸ਼ਨ ਕਮਿਸ਼ਨ ਹੋਮ ਸੈਕਟਰੀ ਨੂੰ ਲਿਖੇਗਾ, ਹੋਮ ਸੈਕਟਰੀ ਡਿਸਾਈਡ ਕਰੇਗਾ ਜਾਂ ਕੋਰਟ ਵੱਲੋਂ ਕੋਈ ਮੋਨੀਟਰ ਕੀਤਾ ਜਾ ਰਿਹਾ ਇਸ ਮਾਮਲੇ ਨੂੰ?
ਕੋਰਟ ਦੇ ਵਿੱਚ ਅਗਲੀ ਤਰੀਕ 12 ਹੈ ਜੀ, ਸੋ ਡੈਫੀਨੇਟਲੀ ਕੋਰਟ ਮੋਨੀਟਰ ਕਰ ਰਹੇ ਨੇ, ਕੋਰਟ ਦੇ ਸੰਗਿਆਨ ਦੇ ਵਿੱਚ ਸਾਰਾ ਮਾਮਲਾ ਹੈ। ਪਰ ਇਸ ਸਮੇਂ ਇੰਡੀਪੈਂਡੈਂਟ ਏਜੰਸੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਚਾਹੁੰਦਾ, ਅਸੀਂ ਸੀਬੀਆਈ ਇਨਕੁਆਇਰੀ ਚਾਹੁੰਦੇ ਹਾਂ ਸਾਰੇ ਕੇਸ ਦੀ, ਔਰ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਸ ਸੀਬੀਆਈ ਨੂੰ ਭੇਜਣਾ ਚਾਹੀਦਾ। ਪਹਿਲਾਂ ਵੀ ਪਟਿਆਲਾ ਪੁਲਿਸ ਦਾ ਕੰਡਕਟ ਕਰਨਲ ਬਾਠ ਵਾਲੇ ਮਾਮਲੇ 'ਚ ਸਭ ਨੇ ਦੇਖਿਆ, ਉਹ ਵੀ ਕੇਸ ਸੀਬੀਆਈ ਨੂੰ ਗਿਆ। ਸੋ ਇਹ ਵੀ ਕੇਸ ਸੀਬੀਆਈ ਨੂੰ ਜਾਣਾ ਚਾਹੀਦਾ ਹੈ ਕਿ ਛੋਟੀ ਗੱਲ ਨਹੀਂ ਕਿ ਅਫਸਰ ਇਸ ਤਰੀਕੇ 100-100 ਬੰਦੇ ਦਾ ਗਰੁੱਪ ਪਲੈਨਿੰਗਾਂ ਕਰੇ ਕਾਨਫਰੰਸ ਕਾਲ ਤੇ ਕਿ ਡੈਮੋਕ੍ਰੇਸੀ ਦਾ ਘਾਣ ਕਿੱਦਾਂ ਕਰਨਾ। ਸੋ ਇਹ ਡੈਫੀਨੇਟਲੀ ਉਹ ਕੇਸ ਹੈ ਜਿਹੜਾ ਸੀਬੀਆਈ ਕੋਲੇ ਜਾਣਾ ਚਾਹੀਦਾ।
ਮੈਂ ਪ੍ਰੋਸੈਸ ਸਮਝਣਾ ਚਾਹੁੰਦਾ, ਪ੍ਰੋਸੈਸ ਕੀ ਹੈ?
ਪ੍ਰੋਸੈਸ ਇਹਦਾ ਹੋਏਗਾ, ਕਿਉਂਕਿ ਇਸ ਸਮੇਂ Model Code of Conduct in force 17 ਤੱਕ, 17 ਤੱਕ ਇਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਹੋਮ ਸੈਕਟਰੀ ਨੂੰ ਭੇਜਣਾ ਪਏਗਾ ਕਿ ਜੀ ਇਹ ਹਾਈ ਕੋਰਟ ਦਾ ਆਰਡਰ ਹੈ, ਇਸ ਆਰਡਰ ਦੇ ਨਾਲ ਇਹ ਜਿਹੜੀ ਕੰਪਲੇਂਟ ਮੇਰੇ ਕੋਲੇ ਆਈ ਹੈ, ਕਿਉਂਕਿ complaint is with the Election Commission, ਇਹ ਕੰਪਲੇਂਟ ਹੈ, ਇਹ ਕੰਪਲੇਂਟ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਇੰਡੀਪੈਂਡੈਂਟ ਏਜੰਸੀ ਤੋਂ ਤੁਸੀਂ ਕਰਾਓ ਤੇ Home Secretary on the directions of Election Commission notification ਕਰਕੇ ਇਹਨੂੰ ਸਟੇਟ ਤੋਂ ਬਾਹਰ ਭੇਜਣਗੇ। ਇਹੀ ਪ੍ਰੋਸੈਸ ਹੈ।
Inquiry as well as CFSL?
ਸਭ ਕੁਝ ਇਹ ਇੰਡੀਪੈਂਡੈਂਟ ਏਜੰਸੀ ਕਰੇਗੀ। ਹਾਈ ਕੋਰਟ ਨੇ ਕਹਿਤਾ ਕਿ ਉਹ ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਡੋਮੇਨ 'ਚ ਨਾ ਹੋਵੇ, ਉਹਦੇ ਕੰਟਰੋਲ 'ਚ ਨਾ ਹੋਵੇ।